ਮੈਂ ਤਾਂ ਲਾਉਂਦਾ ਰਹਿ ਗਿਆ ਪਾਣੀ ਸਬਜ਼ੀਆਂ ਨੂੰ, ਜਦ ਮੈਂ ਆ ਕੇ ਦੇਖਿਆ ਮੇਰੀ ਧੀ ਨੇ ਤਾਂ ਹਰਿਆ ਲੈ ਭਰੀ ਹਰੇ ਦੀ ਵੱਢਤੀ। ਪੁੱਤ ਤੂੰ ਰਹਿਣ ਦੇ, ਹੋ ਰਹਿਣ ਦੇ, ਤੇਰੇ ਵੱਜੂ ਕਰਚਾ ਕੁਰਚਾ।
ਹਾਂ।
ਧੰਨਵਾਦ ਆ ਤੇਰਾ ਇੰਨਾ ਹੀ। ਕੀ ਕਹਿੰਦਾ? ਮੇਰੀ ਦਾਤੀ ਆ ਪਈ ਆ, ਪਰ ਕੱਲੀ ਉਹ ਲੱਗੀ ਪਈ ਆ ਬਾਜੀ ਇਹ ਤਾਂ ਮੇਰੀ।
ਕਿੱਡਾ ਕਿੱਡਾ ਇਹ।
ਥੱਲਿਓਂ ਬਹੁਤ ਚਾਵਾਂ ਨਾਲ ਨਾ ਸੰਤਰਾ ਲਾਇਆ, ਚਲੋ ਇਹ ਤਾਂ ਖਰਾਬ ਹੋ ਗਿਆ, ਫੁੱਟਿਆ ਹੋਊਗਾ ਗਾਹਾਂ ਥੱਲਿਓਂ।
ਚਲੋ।
ਮੱਕੀ ਲਾਈ ਤੀ ਵੀ ਛੱਲੀਆਂ ਖਾਵਾਂਗੇ, ਹਾਂ ਛੱਲੀਆਂ ਖਾਵਾਂਗੇ। ਮੱਕੀ ਦੇ ਕਹਿਰ ਢਾਹ ਢਾਹ ਕਾਟੋਆਂ ਨੇ, ਦੇਖੋ।
ਅੱਜ ਤੁਸੀਂ ਕਹੋਗੇ ਨੂਰ ਦੀ ਮੰਮਾ ਨਹੀਂ ਹੈਗੀ, ਕਿੱਥੇ ਗਈ?
ਹੂੰ ਤੁਸੀਂ ਪੁੱਛੋਗੇ ਨੂਰ ਦੀ ਮੰਮਾ ਨਹੀਂ ਆਈ ਅੱਜ ਨਾਲ? ਦੱਸੋ। ਨੂਰ ਦੀ ਮੰਮਾ ਗਈ ਨੂਰ ਦੇ ਰੱਖੜੀਆਂ ਬੰਨ੍ਹਣ ਨਾਨਕੇ, ਤਾਂ ਕਰਕੇ ਅਸੀਂ ਪਿਓ ਧੀ ਰਹਿ ਗਏ।
ਮੇਰਾ ਤਾਂ ਉਹ ਬੁਰਾ ਹਾਲ।
ਲੈ ਰੋਣ ਨੂੰ ਨਿਆਣੀ ਆ। ਲੈ ਮੈਂ ਵੱਢਾਂ।
ਮੁੰਡਾ ਕਿਹੜਾ ਹੈ ਦਰਖਤ, ਮੁੰਡਾ ਵੀ ਲੁੜ ਗਿਆ ਮੇਰੇ।
ਨਹੀਂ ਪਵੇ ਕੋਈ ਚੱਕਰ ਨਹੀਂ, ਤੇ ਚਪੇੜਾਂ ਪੈ ਥੱਪੜ ਪੈਂਦੇ ਆ ਜਿਹੜੇ ਮੂੰਹ ਤੇ, ਇਹ ਔਖੇ ਆ। ਨਹਾਉਂਦੇ ਹੀ ਆਏ ਆ ਅੱਜ ਸਾਰੇ ਰਾਹ। ਇਹ ਆ ਉਹ ਜਨਮ ਭੂਮੀ ਜਿਹਦੇ ਤੈਨੂੰ ਮੈਨੂੰ ਐਵੇਂ ਬਣਾਉਂਦੇ ਆ ਸਾਰੇ ਯੂਟਿਊਬਰ ਵੀਡੀਓ ਬਣਾਉਂਦੇ ਆ ਜਿਹੜੀ। ਹੁਣ ਤੁਸੀਂ ਦੱਸਣਾ ਵੀ ਇਹ ਕਿੱਦਾਂ ਹੁੰਦਾ ਜਾਂ ਪਾਸ ਹੁੰਦੀ ਆ, ਫੇਲ ਹੁੰਦੀ ਆ। ਆਪਾਂ ਕਰਦੇ ਆ ਪਾਣੀ ਕੱਢਣਾ, ਪਾਣੀ ਕੱਢਣ ਆਏ ਹੋਏ ਆ ਇੱਥੇ। ਇੱਥੇ ਆਹ ਦੇਖੋ, ਇਹ ਗੁੱਟ ਗਿਆ ਮੈਂ ਤਾਂ, ਹੋ ਗਿਆ ਪੰਗਾ। ਜਿਹੜੀ ਗੱਲ ਦਾ ਡਰ ਤਾਂ ਉਹੀ ਹੋ ਗਈ ਮਿੱਤਰਾ, ਕਿਉਂਕਿ ਇਹ ਚਲਾਈ ਹੋਈ ਆ ਮੇਰੀ ਸਰੋਂ ਕੱਲ੍ਹ ਦੀ ਬੀਜੀ ਹੋਈ ਆ। ਜੇ ਨਾ ਪਾਣੀ ਕੱਢਿਆ ਬਾਈ ਸਰੋਂ ਮਰ ਜਾਣੀ ਆ, ਤਾਂ ਕਰਕੇ ਪਾਣੀ ਕੱਢਣਾ ਜ਼ਰੂਰੀ ਆ। ਹੁਣ ਵੈਸੇ ਇੱਕ ਕੰਮ ਵੀ ਹੋ ਸਕਦਾ ਵੀ ਸਰੋਂ ਰੁੜ ਵੀ ਸਕਦੀ ਆ, ਕਿਉਂਕਿ ਸਰੋਂ ਦਾ ਛਿੱਟਾ ਉੱਪਰ ਹੀ ਦਿੱਤਾ ਹੋਇਆ। ਬਾਕੀ ਹੁਣ ਕਿਸਮਤ ਆ ਕੀ ਬਣਦਾ। ਠੀਕ ਆ ਜੀ, ਆਪਾਂ ਆਪਣੀ ਵੱਲੋਂ ਪਾਣੀ ਕੱਢਤਾ, ਇੱਕ ਉੱਥੇ ਕੱਢਦੇ ਆ।
ਇੱਥੇ ਕੱਢ ਦਿੰਨੇ ਆ ਇੱਕ ਵਾਰ। ਢੇਰ ਤਾਂ ਆਪਣਾ ਪਹਿਲਾਂ ਹੀ ਭਾਖੜਾ ਬਣਿਆ ਪਿਆ। ਆਓ ਜੀ,
ਦੇਖੋ, ਮੈਂ ਗਾਈ ਲੈ ਕੇ ਆਈ ਹਾਂ ਤੁਹਾਡੇ ਲਈ ਸਪੈਸ਼ਲ ਜਾਂਦੀ ਫਿਰ।
ਆ ਬਤਾਊਂ ਲਾਏ ਤੇ ਗੱਲ।
ਆਹ ਦੇਖੋ, ਦੇਖ ਲਓ, ਦੇਖੋ, ਉਹਦਾ ਮੈਂ ਘਰੇ ਰੱਖਿਆ, ਮੈਂ ਤੁਹਾਨੂੰ ਕੱਲੇ ਡੱਬੇ ਚੱਕ ਲਿਆ। ਖੀਰਾ ਬਣਿਆ ਪਿਆ।
ਵਾਓ ਵਾਓ, ਅਮੇਜ਼ਿੰਗ, ਇੰਨੀ ਵਧੀਆ ਰਾਖੀ।
ਹਜੇ ਇਹਦੇ ਵਿੱਚ ਰੱਖ, ਹਜੇ ਇਹਦੇ ਵਿੱਚ ਗਲੜੇ ਨੰਗੇ।
ਚੱਲ ਉਹਦੇ ਪਾਣੀ ਕਿਵੇਂ ਚੱਲ ਪਿਆ?
ਇਹ ਮੇਰੇ ਪੈਰ ਤੇ ਕਹੋ ਨਹੀਂ।
ਅੱਛੀ ਗੋਲੀ ਚੱਲ। ਆਹ ਦੇਖੋ, ਪਾਣੀ ਚੱਲ ਪਿਆ, ਇੱਕ ਹੋਰ ਚੱਲ ਪਿਆ।
ਇਹ ਐਂ ਬੰਦ ਹੁੰਦੀ ਹੈ, ਦੇਖੋ। ਪਰ ਕਲਰ ਇਹਦਾ ਬਹੁਤ ਪਿਆਰਾ ਹੈ।
ਚੱਲ ਆਹੋ, ਡੱਬੀ ਵਧੀਆ ਚੱਲ।
ਆ ਇਹ ਤਾਂ ਮੇਰਾ ਕੈਰੀ ਪਰਸ ਆ, ਇਹ ਮੇਰਾ, ਦੇਖੋ।
ਹੂੰ
ਐਂ ਦਿਖਾਉਂਦੀ ਜਾਊਂ।
ਲੈ ਫੁਕਰੀ ਫੁਕਰੀ ਕਦੀ ਤੂੰ ਫੁਕੜੀਆਂ ਨੋੜ।
ਆਏ ਵੱਜਿਆ।
ਨਿਕਲ ਗਿਆ ਗੋਭੀ ਚੋਂ ਪਾਣੀ।
ਨਾ।
ਇਹ ਤਾਂ ਆਉਂਦਾ।
ਨਾ, ਹਾਂ ਤਾਂ ਪਾਣੀ
ਮੇਰਾ ਗਲ ਖਰਾਬ ਹੋ ਗਿਆ, ਗਲੇ ਪੈ ਗਿਆ, ਮੇਰਾ ਵੋਲੀਅਮ ਖਰਾਬ ਹੋ ਗਿਆ।
ਨੂਨ ਤੇ ਤੱਤੇ ਪਾਣੀ ਦੇ ਵਿੱਚ ਨੂਨ ਪਾ ਕੇ ਕਰਾ
ਅੱਛਾ,
ਜਿੱਥੇ ਲਾਈ ਸੀ ਗੋਭੀ ਤੇ ਪਾਪਾ ਮੈਂ ਕਹਿੰਦੀ ਕਿ ਪਿਆ। ਹੁਣ ਇਹਦੇ ਵਿੱਚ ਮੈਂ ਅਸਲੀ ਜਾਂਦੇ ਦਰਖਤ ਖਾ ਲਿਆਉਂਗੀ।
ਮੱਕੀ ਰੱਖੀ ਦੀ ਵੀ ਛੱਲੀਆਂ ਖਾਵਾਂਗੇ। ਪਹਿਲਾਂ ਤਾਂ ਸੰਘਣੀ ਜ਼ਿਆਦਾ ਹੋ ਗਈ ਵੀ ਨੇੜੇ ਤਾਂ ਟਾਂਡਾ ਟਾਂਡੇ ਸਿੱਧੇ ਘਰੇ। ਛੱਲੀਆਂ ਵੀ ਤਿੰਨ ਤਿੰਨ, ਇੱਕ ਇੱਕ ਨੂੰ, ਤਿੰਨ ਤਿੰਨ ਦੀ ਬਜਾਏ ਚਾਰ ਚਾਰ। ਤੁਸੀਂ ਕਹਿਣਾ ਐਵੇਂ ਮਰੀ ਜਾਂਦਾ, ਚਾਰ ਛੱਲੀ ਕਿਹੜੇ ਨੂੰ ਲੱਗਦੀ ਆ? ਸੋ ਕਾਊਂਟ ਕਰ ਲਿਓ ਹੁਣ। ਇੱਕ ਆ ਹੋ ਗਈ ਉੱਪਰ, ਦੋ, ਤਿੰਨ, ਚਾਰ, ਚਾਰ ਚਾਰ ਛੱਲੀਆਂ ਵਾਲੀ ਮੱਕੀ ਤੀ ਇਹ। ਪਰ ਹੁਣ ਹੋ ਗਿਆ ਇੱਥੇ ਅਟੈਕ ਕਾਟੂਆਂ ਦਾ, ਨਿਓਲਿਆਂ ਦਾ। ਆ ਦੇਖੋ, ਸਭ ਗੁੱਲੇ ਖਾਲੀ ਕਰਤੇ। ਤਾਂ ਕਰਕੇ ਹੁਣ ਇਹ ਰੇਹੜੀ ਭਰ ਦੇਣੀ ਆਪਾਂ ਨੇ, ਡੰਗਰ ਖਾਣਗੇ। ਇੱਥੇ ਲਾਵਾਂਗੇ ਸਬਜ਼ੀ ਹੋਰ। ਆ ਪਾਲਕ ਮੇਥੀ ਗੁੱਡਣੇ ਵਾਲੀ ਆਪਣੀ ਹੋ ਗਈ। ਦੇਖੋ ਪਾਲਕ, ਉਹ ਸਾਗ ਵੀ ਵਧੀਆ ਹੋ ਗਿਆ।
ਕਰੋ ਚੈੱਕ ਕਰਾਂ, ਇੱਕ ਇੱਕ ਚੀਜ਼ ਬਣਾਈ ਤੀ ਜਿਹੜੀ, ਰਿਜ਼ਲਟ ਆ ਗਿਆ ਤੁਹਾਡੇ ਸਾਹਮਣੇ। ਗੋਭੀ, ਸ਼ਿਮਲਾ ਮਿਰਚ, ਫਲੀ ਮਟਰ, ਬਤਾਊਂ, ਬੈਂਗਣੀ ਹੈ ਨਾ, ਪੰਜ ਚਾਰ ਤੀਆਂ ਜਿਹੜੀਆਂ
ਹੂੰ ਹਾਂ, ਵਿੱਚ ਮਟਰ ਪਾ ਲਏ।
ਵਿੱਚੇ ਮਟਰ। ਉਧਰ ਦੀਦੀ ਲੱਗੀ ਆ ਸਾਡੀ ਖਾਣ, ਵਿੱਚੇ ਚੌਲਾਂ 'ਚ ਫਲੀ ਮਟਰ ਪਾ ਲਏ।
ਆਪਾਂ ਆਪਣਾ
ਡੰਗ ਕੁੱਟਿਆ ਗਿਆ ਖੱਬੀ ਖਾਨ
ਆਪਣਾ ਆਹ ਹੁੰਦਾ ਹੈ,
ਦੋ ਹੋ ਜਾਣੇ ਆ,
ਹੈਂ।
ਆਪਣਾ ਦਹੀਂ ਚੌਲ।
ਦੋ ਹੋ ਜਾਣੇ ਆ।
ਹਾਂ, ਸਵੇਰੇ ਵੀ ਸਰਜੂ।
ਸਵੇਰੇ ਵੀ ਸਰ ਜਾਣਾ ਕੱਲ ਭਰ ਹੂੰ
ਮਿਕਸ ਵੈਜ ਸਬਜ਼ੀ ਬਣ ਗਈ, ਬਣਾਈ ਹੋਈ ਆ ਮੈਨੂੰ ਲੱਗਦਾ ਉਬਾਲ ਕੇ ਹੈ ਨਾ।
ਉਬਾਲ ਕੇ ਬਣਾਈ ਆ, ਮਿਹਨਤ ਆਈ ਆ ਬਹੁਤ। ਆਲੂ ਅੱਡ ਵਾਲੇ ਆ, ਗੋਭੀ, ਬਤਾਊਂ, ਸ਼ਿਮਲਾ ਮਿਰਚ ਅੱਡ ਵਾਲੇ, ਮਟਰ ਅੱਡ।
ਹੂੰ
ਫਿਰ ਕੋਈ ਚੀਜ਼ ਨੂੰ ਸੇਕ ਵੱਧ ਲੱਗਦਾ, ਹੁਣ ਜਿਵੇਂ ਆਲੂ ਉਹਨਾਂ ਨੂੰ ਵੱਧ ਲੱਗਦਾ, ਮੱਲਾ ਉਹ ਆ ਉਹਨੂੰ ਘੱਟ ਲੱਗਦਾ, ਬਤਾਊਆਂ ਨੂੰ ਉਹਨਾਂ ਨੂੰ।
ਸੋ ਹੁਣ ਆਪਾਂ ਚੈੱਕ ਕਰਕੇ ਦੱਸ ਦੇਣਾ ਤੁਹਾਨੂੰ ਹੁਣੇ ਵੀ ਮਿਕਸ ਵੈਜ ਕਿੱਦਾਂ ਦੀ ਬਣੀ ਆ। ਆਹਾ ਕਾਹਨੂੰ, ਇਹ ਤਾਂ ਤੂੰ ਮੈਨੂੰ ਵਧਾਈਆਂ ਦੇ ਦੇ ਜਿੰਨੀਆਂ ਦੇ ਸਕਦੀ ਆ, ਜਿਹਨੇ ਤੈਨੂੰ ਸਲਾਹ ਦਿੱਤੀ ਆ
ਲੈ ਸਲਾਹ ਮੇਰੀ ਤੀ, ਤੁਸੀਂ ਤਾਂ ਕੱਲੇ ਬਤਾਊਆਂ ਲੈ ਕੇ ਗਏ ਤੇ ਅੱਛਾ ਮੈਂ ਇੱਕ
ਹਨਾ ਵੀ। ਸਲਾਹ ਤਾਂ ਮੈਂ ਹੀ ਦਿੱਤੀ ਆ।
ਲਊਂ।
ਚਲੋ ਠੀਕ ਆ, thank you ਭਾਈ ਤੇਰਾ ਮਾਂ ਵੀ ਤਾਂ ਬਹੁਤ ਵਧੀਆ ਦਾਲ ਸਬਜ਼ੀ ਆ। ਚਲੋ ਛਕਦੇ ਹਾਂ ਜੀ, ਤੁਸੀਂ ਵੀ ਖਾ ਲਓ। ਮਿਲਦੇ ਹਾਂ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਬਲੌਗ ਨਾਲ। ਜਦ ਤੱਕ ਲਈ ਧੰਨਵਾਦ ਸਾਰਿਆਂ ਦਾ।
ਗੁੱਡ ਨਾਈਟ ਮੇਰੇ ਵੱਲੋਂ,
ਹੂੰ
ਕਿਉਂਕਿ ਸੱਤ ਵਜੇ ਤੱਕ ਹੈ।
ਕਰ ਫੋਕਸ ਸਿੰਗਲ ਤੇ
ਕਿੱਥੇ ਨੇ ਕੰਮ ਛੇੜਿਆ ਤੜਕੇ। ਆਹ ਚਲ ਬਸ, ਹੁਣ ਧਿਆਨ ਨਾਲ ਪਰੇ ਨੂੰ ਰਹੋ, ਨਹੀਂ ਕਲਾਸ ਝੂਟਾ ਮਾਰਨਾ।
ਕੱਢ, ਠਹਿਰ ਜਾ,
ਇੱਥੇ ਨਾ ਬਹੁਤ, ਜਿੱਥੇ ਤੋੜਿਆ ਉੱਥੋਂ ਕਰ।
ਖਿੱਚ ਸਿੰਘ, ਹੋਰ ਖਿੱਚ ਪਰੇ ਨੂੰ ਖਿੱਚ, ਖੜ ਜਾ ਭੈਣ ਚੋਦ। ਮਾੜਾ ਮੂੰਹ ਮਾੜਾ ਇੱਥੋਂ ਫੜ ਕੇ ਇੱਧਰ ਨੂੰ ਮੋੜ, ਮੂੰਹ ਮੋੜ। ਇਹ 'ਚ ਛੈਣੀ ਪਾ ਕੇ ਕੱਢਾਂ।
ਆਹ ਛਾਣੀ ਪਾ ਲਾ ਮਾੜੀ ਜਿਹੀ।
ਖਿੱਚ ਮਾੜਾ ਜਿਹਾ, ਖਿੱਚ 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 ਖਿੱਚ, ਜਿੰਨਾ ਖਿੱਚੇਂਗੀ ਇਹਦੇ ਨਾਲ ਹੀ ਛੈਣੀ ਪੈ ਜਾਣੀ ਇਹਦੇ ਖਿੱਚਣ ਨਾਲੇ। ਪੈ ਗਈ ਪੈ ਗਈ ਪੈ ਗਈ, ਇੱਕ ਮਿੰਟ ਲਾ ਫੜ। ਐ ਚਾਰੀ ਨਹੀਂ ਨਾ ਪੈਂਦੀ। ਆ ਫੜਦਾ ਇੱਧਰ ਆ, ਲੱਗ ਗਿਆ ਪਰਤੀਰ ਉਰੇ ਹੁਣ। ਉਹ ਹੈ ਭੈਣ ਚੋਦ ਦੀ ਸਿੰਘ ਫਸਾਉਂਦੀ ਆ ਉੱਥੇ ਜਿੱਥੇ ਵੀ ਦਿਖੇ ਨਾ ਇਹਨੂੰ।
ਖੁੱਲਣਾ ਨਹੀਂ ਹੈਗਾ ਤੇਰੇ ਲੱਗਦਾ ਫਿਰ।
ਇੱਕ ਅੱਗੇ ਕੁੰਡਾ ਵੱਢਿਆ ਹੋਇਆ ਪਹਿਲਾਂ ਆਕਣ, ਉਹਨਾਂ ਦੇ ਸਿੰਗ ਦਾ ਕਟਾ ਕੇ ਹੀ ਰੱਖੂ। ਗਾਹਾਂ ਨੂੰ ਕਾਹਤੋਂ ਲੈ ਕੇ ਜਾਂਦੀ ਆ, ਦੇਖ ਲੈ।
ਵੀ ਵੱਡੇ ਨਾ।
ਫਿਰ ਖੜੀ ਰਹਿ।
ਹੜੇ ਖਿੱਚੇ ਤੈਨੂੰ।
ਫਿਰ ਖੜੀ ਰਹਿ।
ਵੀ ਵੱਢਦਾ ਕਾਹਤੇ ਆ ਮੈਨੂੰ?
ਆਹ।
ਸਿੰਗ ਨੂੰ, ਇਹਨੂੰ ਕੁੰਡੇ ਨੂੰ ਆ ਲੈ। ਸਾਲਾ ਇੱਥੇ ਘਾਸਾ ਨਹੀਂ ਪੈਂਦਾ।
ਉਹ ਜਿੱਥੇ ਪਿਆ ਹੋਇਆ ਉੱਥੇ ਹੀ ਵੱਢ ਲਾ।
ਖਿੱਚ ਕੇ ਰੱਖ, ਜਦ ਪੈਣ ਲੱਗਦਾ ਜਦ ਸਿੰਗ ਲਿਆਉਂਦੀ ਆ। ਬਹਿ ਜਾ ਪਟੜੀ ਤੇ, ਪਟੜੀ ਲੈ ਕੇ ਬਹਿ ਜਾ। ਇੰਨਾ ਸੌਖਾ ਨਹੀਂ ਵੀ ਸੌਖਾ ਵੱਢ ਹੋ ਜੂ। ਭੈਣ ਚੋਦ ਕਿੱਥੇ ਨਹੀਂ।
ਹੁਣ ਰੁਕ ਜਾ, ਵੱਢ ਹੋਊਗਾ ਫਿਰ ਤੈਨੂੰ। ਲੱਜ ਮੈਂ ਕਹਾਂ ਲੱਜ ਤਾਂ ਰਿੰਗਦੀ ਆ ਵੀ ਨਹੀਂ ਹੈਗੀ, ਚਲ ਟਾਈਮ ਤੇ ਹੀ ਆਈ ਆ।
ਮੈਨੂੰ ਦਿਖਦਾ ਨਹੀਂ, ਖਿੱਚ ਕੇ ਰੱਖ।
ਇਹਨੂੰ ਤੇ ਪਤਾ ਵੀ ਹਾਂ ਕਾਰਾ ਕਰਿਆ ਹੋਇਆ ਇਹਨੇ। ਬਸ ਵੱਢ ਹੋ ਗਿਆ, ਵੱਢ ਹੋ ਗਿਆ।
ਚੀਰ ਹੋ ਗਿਆ ਅੱਧਾ ਤਾਂ।
ਹਾਂ ਹਾਂ, ਵਿੱਚ ਚਲੀ ਗਈ ਹੁਣ ਤਾਰੀ, ਅੱਧ ਤੋਂ ਵੱਧ ਚੀਰ ਹੋ ਗਿਆ ਬਸ। ਐ ਨਾ ਕੱਲੇ ਬਲੇਟ ਨਾਲ ਨਹੀਂ ਚੀਰ ਹੁੰਦਾ, ਇਹਦੇ ਨਾਲ ਸਪੋਰਟ ਵੀ ਹੋ ਜਾਂਦੀ ਆ। ਚੱਲ ਚੱਲ ਚੱਲ। ਦਮ ਲੈ ਲਾ ਮਾੜਾ ਜਿਹਾ। ਤੇਰਾ ਹੀ ਭਲਾ ਕਰਦੇ ਆ, ਰੁਕ ਜਾ ਹੁਣ।
ਹੂੰ।
ਖਬਰਾਂ ਕੱਦੀ ਕੁ ਲਮਕਦੀ ਆ। ਦੋ ਮਿੰਟ ਰੁਕ ਜਾ ਹੋਰ।
ਮੇਰੇ ਲੱਕ ਬਹੁਤ ਦਰਦ ਕਰਦਾ। ਦੱਸੇ ਦੀ ਭੈਣ ਦੀ ਲੰਨ, ਸਿੰਗ ਵੀ ਨਾਲ ਲੱਗੇ ਹਾਂ, ਕਿਹੜੇ ਹਿਸਾਬ ਨਾਲ ਫਸਾਈ ਬੈਠੀ ਆ।